ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ 14 ਅਪ੍ਰੈਲ ਯਾਨੀ ਕਿ ਕੱਲ੍ਹ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਕਰਨ ਦਾ ਇੱਕ ਐਲਾਨ ਕੀਤਾ ਗਿਆ ਸੀ, ਜਿਸ ਦੀਆਂ ਕਿ ਤਿਆਰੀਆਂ ਲਗਭਗ ਪੂਰੀ ਤਰ੍ਹਾਂ ਨੇਪਰੇ ਚੜ੍ਹ ਚੁੱਕੀਆਂ ਸੀ ਅਤੇ ਅੱਜ ਤੋਂ ਹੀ ਕਿਸਾਨਾਂ ਵੱਲੋਂ ਦਿੱਲੀ ਵੱਲ ਨੂੰ ਰਵਾਨਾ ਹੋਣਾ ਸ਼ੁਰੂ ਕਰ ਦਿੱਤਾ ਗਿਆ ਹੈ। ਅੱਜ ਫਰੀਦਕੋਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਅੱਜ ਫਰੀਦਕੋਟ ਦੇ ਰੇਲਵੇ ਸਟੇਸ਼ਨ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਏ। ਇਸ ਮੌਕੇ ਜਿੱਥੇ ਉਹਨਾਂ ਕੇਂਦਰ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕੀਤੀ ਅਤੇ ਨਾਲ ਹੀ ਉਹਨਾਂ ਕਿਹਾ ਕਿ ਮਹਾਪੰਚਾਇਤ ਦੇ ਵਿੱਚ ਚੋਣਾਂ ਤੋਂ ਪਹਿਲਾਂ ਅਹਿਮ ਐਲਾਨ ਕੀਤੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਅਤੇ ਕਰਜ਼ਾ ਮਾਫੀ ਅਤੇ ਹੋਰ ਕਈ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ ਅਤੇ ਵਰਲਡ ਲੈਵਲ ਤੱਕ ਇਹ ਉਹਨਾਂ ਦੀ ਸੰਘਰਸ਼ ਪਹੁੰਚ ਚੁੱਕਿਆ ਹੈ। ਇਸ ਦੇ ਜ਼ਰੀਏ, ਮਹਾਪੰਚਾਇਤ ਜ਼ਰੀਏ ਉਹ ਹਰ ਇੱਕ ਤੱਕ ਇਹ ਆਵਾਜ਼ ਨੂੰ ਚੁਕਾਉਣਗੇ ਕਿ ਇਹਨਾਂ ਸਰਕਾਰਾਂ ਵੱਲੋਂ ਜੋ ਵਾਅਦੇ ਕੀਤੇ ਗਏ ਹਨ, ਉਹ ਪੂਰੇ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਹੁਣ ਦਿੱਲੀ ਦੇ ਵਿੱਚ ਉਹਨਾਂ ਵੱਲੋਂ ਜਾਇਆ ਜਾ ਰਿਹਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਦਿੱਲੀ ਵਿੱਚ ਪੂਰੇ ਭਾਰਤ ਵਰਸ਼ ਦੇ ਕਿਸਾਨ ਪਹੁੰਚਣਗੇ ਅਤੇ ਮਹਾਪੰਚਾਇਤ ਹੋਵੇਗੀ। ਤੁਸੀਂ ਦੇਖੋ ਅੱਜ ਫਰੀਦਕੋਟ ਤੋਂ ਰਵਾਨਾ ਹੁੰਦੇ ਕਿਸਾਨਾਂ ਦੀਆਂ ਤਸਵੀਰਾਂ ਅਤੇ ਕੀ ਕਿਹਾ ਵੱਖ-ਵੱਖ ਆਗੂਆਂ ਨੇ।
ਤੁਸੀਂ ਦੇਖ ਰਹੇ ਹੋ, ਬਹੁਤ ਉਤਸ਼ਾਹ ਹੈਗਾ। ਮੇਰੇ ਖਿਆਲ ਵੀ ਫਰੀਦਕੋਟ ਤੋਂ ਹੀ ਕੌਮੀ ਕਿਸਾਨ ਯੂਨੀਅਨ ਦਾ ਮੈਂ ਕਹਾਂ ਤਾਂ 500 ਤੋਂ ਉੱਪਰ ਜਿਹੜਾ ਹੈਗਾ ਕਿਸਾਨ ਜਿਹੜਾ ਜਾਊਗਾ। ਰਾਤ ਨੂੰ ਵੀ ਪੰਜਾਬ ਮੇਲ ਤੇ ਵੀ ਆ ਰਹੇ ਨੇ। ਬਹੁਤ ਵੱਡਾ ਉਤਸ਼ਾਹ ਸਾਰੇ ਜ਼ਿਲ੍ਹਿਆਂ 'ਚ ਮੈਂ ਫੋਨ ਤੇ ਗੱਲ ਕੀਤੀ ਹੈ, ਸਾਰੇ ਸੰਯੁਕਤ ਮੋਰਚੇ 'ਚ ਬੜਾ ਵੱਡਾ ਉਤਸ਼ਾਹ। ਜਿਸ ਤਰ੍ਹਾਂ ਸੰਯੁਕਤ ਮੋਰਚੇ ਨੇ ਕਿਹਾ ਕਿ 50,000 ਤੋਂ ਉੱਪਰ ਦਾ ਬੰਦਾ ਪੰਜਾਬ 'ਚ ਹੋਊਗਾ, ਉਹੀ ਗੱਲ ਹੋਣੀ ਹੈ। ਇਸੇ ਤਰ੍ਹਾਂ ਹੀ ਬਾਹਰਲੇ ਸਟੇਟਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਇੱਕ ਇਤਿਹਾਸਕ ਜਿਹੜੀ ਹੈਗੀ ਆ ਮਹਾਪੰਚਾਇਤ ਜਿਹੜੀ ਉੱਥੇ ਉਹ ਹੋਣ ਵਾਲੀ ਹੈਗੀ ਆ। ਸਾਥੋਂ ਉਮੀਦ ਤੋਂ ਵੱਧ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਉਤਸ਼ਾਹ ਹੈਗਾ।
ਐਤਕੀ ਝੰਡੇ ਸਾਰੇ ਇਕੱਠੇ ਕੀਤੇ ਹੋਏ ਆ, ਸਾਰੇ ਰੰਗ ਤੁਹਾਡੇ ਨਾਲ।
ਬਸ ਮੈਂ ਕਿਉਂਕਿ ਸੰਯੁਕਤ ਬਹਿਣਾ, ਸੰਯੁਕਤ ਦਾ ਮਤਲਬ ਹੀ ਇਕੱਠੇ ਹੈਗਾ ਨਾ, ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਫੇਰ ਹੀ ਗੱਲ ਬਣਨੀ ਹੈ। ਵੱਖੋ ਵੱਖਰੇ ਝੰਡੇ ਨਾਲ ਗੱਲ ਨਹੀਂ ਬਣਦੀ, ਸੰਯੁਕਤ ਦੇ ਨਾਲ ਹੀ ਸਾਰੀ ਗੱਲ ਚੱਲਣੀ ਹੈ। ਵੱਡਾ ਫੈਸਲਾ ਲਿਆ ਜਾ ਸਕਦਾ ਹੈਗਾ, ਇਹ ਮੌਕੇ ਦੀ ਸਥਿਤੀ ਦੱਸੂਗੀ, ਮੌਕੇ ਤੇ ਮੀਟਿੰਗ ਕਰਕੇ ਸੰਯੁਕਤ ਮੋਰਚਾ ਵੱਡਾ ਜੋ ਹੈਗਾ ਕਿ ਮੌਕੇ ਦਾ ਫੈਸਲਾ ਲਿਆ ਜਾ ਸਕਦਾ ਹੈ।
ਸਾਡੀ ਜੀ ਐਸਕੇਐਮ ਵੱਲੋਂ ਇੱਕ ਕਾਲ ਹੈ ਦਿੱਲੀ ਜਾਣ ਸੰਬੰਧੀ, ਜਿਹੜੀਆਂ ਕਿ ਸਾਡੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਉਹਨਾਂ ਨੂੰ ਪੂਰਾ ਕਰਾਉਣ ਦੀ ਖਾਤਰ, ਕਿਉਂਕਿ ਸਰਕਾਰਾਂ ਨੇ ਕੋਈ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜਿਹੜਾ ਅਸੀਂ ਸਵਾ ਸਾਲ ਸੰਘਰਸ਼ ਬਾਰਡਰਾਂ ਤੇ ਲੜ ਕੇ ਉੱਥੇ ਲੜਿਆ, ਉਹ ਨਾ ਪੂਰੇ ਨਹੀਂ ਕੀਤੇ। ਉਹਨਾਂ ਮੰਗਾਂ ਨੂੰ ਮਨਾਉਣ ਦੀ ਖਾਤਰ ਅਸੀਂ ਦਿੱਲੀ ਜਾ ਰਹੇ ਹਾਂ, ਜੋ ਕਿ ਕੱਲ੍ਹ ਦਾ ਸਾਡਾ 14 ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਹੁਕਮ ਹੋਣਾ ਹੈ, ਉਹ ਉੱਥੇ ਜੋ ਸਾਨੂੰ ਇੰਡੀਆ ਲੈਵਲ ਤੇ ਜਾਂ ਸਾਡੇ ਜਿਹੜੇ ਪੰਜਾਬ ਦੇ ਆਗੂ ਸਾਹਿਬਾਨ ਆ ਜੋ ਹੁਕਮ ਕਰਨਗੇ, ਉਹਨਾਂ ਹੁਕਮਾਂ ਅਨੁਸਾਰ ਫੁੱਲ ਚੜਾਵਾਂਗੇ, ਕਿਉਂਕਿ ਜਿਵੇਂ ਸਾਡੀ ਐਮਐਸਪੀ ਦੀ ਗਰੰਟੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਕਰਜ਼ੇ ਦੀ ਗੱਲ ਹੈ, ਜਾਂ ਸਾਡੇ ਲਖੀਮਪੁਰ ਖੀਰੀ ਕਾਂਡ ਆ ਉਹ ਗੱਲ ਹੈ, ਜਾਂ ਸਾਡੇ ਕਿਸਾਨਾਂ ਦੀਆਂ ਕੁਝ ਮੰਗਾਂ ਹੈ ਉਹਨਾਂ ਦੀ ਗੱਲ ਹੈ। ਇਹਨਾਂ ਨੇ ਕੋਈ ਵੀ ਮੰਗ ਸਾਡੀ ਜਿਹੜੀ ਪੂਰੀ ਨਹੀਂ ਕੀਤੀ। ਉਹਨਾਂ ਮੰਗਾਂ ਨੂੰ ਪੂਰਾ ਕਰਾਉਣ ਦੀ ਖਾਤਰ ਅਸੀਂ ਕੱਲ੍ਹ ਨੂੰ ਦਿੱਲੀ 'ਚ ਜਿਹੜਾ ਇੱਕ ਮਹਾਪੰਚਾਇਤ ਕਰਨ ਜਾ ਰਹੇ ਹਾਂ।
ਕਿੰਨੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ?
ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਅੱਜ ਅਸੀਂ ਫਰੀਦਕੋਟ ਖੜੇ ਹਾਂ ਤੇ ਅਸੀਂ ਦਿੱਲੀ ਜਾ ਰਹੇ ਹਾਂ ਤੇ ਸਵੇਰ ਕੱਲ੍ਹ ਨੂੰ ਉੱਥੇ ਪਹੁੰਚ ਜਾਵਾਂਗੇ ਅਸੀਂ ਗਰਾਊਂਡ ਦੇ ਵਿੱਚ, ਤੇ ਉਹ ਫੰਕਸ਼ਨ ਹੈ ਜਿਹੜਾ ਕਿ ਜੋ ਸਾਡੇ ਕਿਸਾਨਾਂ ਦਾ ਮਹਾਪੰਚਾਇਤ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਤੋਂ ਬਾਅਦ ਸਾਡੀ ਵਾਪਸੀ ਹੋਊਗੀ। ਜੇ ਅਗਰ ਕੋਈ ਉੱਥੇ ਇਹੋ ਜਿਹੀ ਗੱਲ ਬਣ ਜਾਂਦੀ ਹੈ ਜਾਂ ਸਾਡੇ ਪੰਜਾਬ ਪ੍ਰਧਾਨ, ਸਾਡੇ ਸੂਬਾ ਆਗੂ ਸਾਨੂੰ ਕੋਈ ਹੁਕਮ ਦੇ ਦਿੰਦੇ ਆ, ਤੇ ਹੋ ਸਕਦਾ ਉਹ ਸੰਘਰਸ਼ ਕੋਈ ਲੰਮਾ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕੱਲ੍ਹ 14 ਮਾਰਚ ਨੂੰ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਗਰਾਊਂਡ 'ਚ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅੱਜ ਫਰੀਦਕੋਟ ਤੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੇ ਜਥੇਬੰਦੀਆਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਅੱਜ ਉਸ ਮਹਾਪੰਚਾਇਤ 'ਚ ਸ਼ਮੂਲੀਅਤ ਕਰਨ ਵਾਸਤੇ ਅੱਜ ਇੱਥੋਂ ਫਰੀਦਕੋਟ ਤੋਂ ਜਿਹੜਾ ਰਵਾਨਾ ਹੋਣ ਲੱਗੇ ਹਾਂ। ਤੇ ਤਾਂ ਜੋ ਜਿਹੜੀਆਂ ਸੈਂਟਰ ਨੇ ਹੁਣ ਤੱਕ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ ਸੀਗੀਆਂ, ਉਹਨਾਂ ਤੋਂ ਹਮੇਸ਼ਾ ਹੀ ਮੁਨਕਰ ਰਹੀ ਹੈ, ਕਿਉਂਕਿ ਉਹ 'ਤੇ ਕੋਈ ਵੀ ਇਹਨਾਂ ਤੋਂ ਅੱਜ ਤੱਕ ਕਿਸੇ ਵੀ ਫੈਸਲੇ ਤੇ ਜਿਹੜਾ ਕਿ ਉਹਦਾ ਹੱਲ ਨਹੀਂ ਕੀਤਾ ਗਿਆ। ਭਲਾ ਉਹ ਸਾਡਾ ਐਮਐਸਪੀ ਦਾ ਮਸਲਾ ਸੀ, ਭਲਾ ਸਾਡਾ ਬੀਮਾ ਪਾਲਿਸੀ ਸੀ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਦੀ ਬੀਮਾ ਪਾਲਿਸੀ ਸੀ, ਜਿਹੜੀ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅੰਬਾਨੀਆਂ ਨੂੰ ਦੇ ਕੇ ਜਿਹੜਾ ਕਿ ਉਹ ਕਿਸਾਨਾਂ ਦੇ ਉਹਦੇ ਵਿੱਚ ਉਹਦਾ ਕੋਈ ਲਾਭ ਨਹੀਂ ਹੋਇਆ। ਉਸੇ ਨੂੰ ਲਾਗੂ ਕਰਾਉਣ ਵਾਸਤੇ, ਪੈਨਸ਼ਨ ਯੋਜਨਾ ਲਾਗੂ ਕਰਾਉਣ ਵਾਸਤੇ ਤੇ ਸਾਡੇ ਜਿਹੜੇ ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਕਿਸਾਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਦੁਬਾਰਾ ਉਹਨਾਂ ਨੂੰ ਬੀਜੇਪੀ ਟਿਕਟਾਂ ਦੇ ਕੇ ਨਵਾਜ ਰਹੀ ਹੈ, ਜੋ ਇੱਕ ਦਹਿਸ਼ਤ ਦਾ ਮਾਹੌਲ ਪਾ ਰਹੀ ਹੈ। ਉਹਨਾਂ ਸਾਰੀਆਂ ਮੰਗਾਂ ਦੇ ਸੰਬੰਧ 'ਚ ਜਿਹੜੀ ਇਹ ਮਹਾਪੰਚਾਇਤ ਰੱਖੀ ਹੈ, ਉਹਦੇ ਵਿੱਚ ਭਰਵੀਂ ਹਾਜ਼ਰੀ ਕਰਾਂਗੇ, ਭਰਾਂਗੇ ਉਹਦੇ ਵਿੱਚ, ਤਾਂ ਜੋ ਜਿਹੜੀ ਇਹ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਸੀ, ਇਹਦੀਆਂ ਅੱਖਾਂ ਖੁੱਲ੍ਹ ਸਕਣ ਤੇ ਲੋਕਾਂ ਨੂੰ ਅਪੀਲ ਹੀ ਕਰਾਂਗੇ, ਕਿਉਂਕਿ ਜਿਹੜੀ ਸਰਕਾਰ 5 ਸਾਲਾਂ 'ਚ ਜਦੋਂ ਦੀ ਮੰਨ ਲਓ ਇਹ ਆਏ ਆ 17 ਤੋਂ ਲੈ ਕੇ ਹਜੇ ਤੱਕ ਇਹਨਾਂ ਨੇ ਕੋਈ ਵੀ ਉਹਦੇ 'ਚ ਪਹਿਲ ਕਦਮੀ ਕਿਸਾਨਾਂ, ਮਜ਼ਦੂਰਾਂ ਜਾਂ ਸਾਡੇ ਮੁਲਾਜ਼ਮ ਭਰਾਵਾਂ ਦਾ ਕੋਈ ਨਹੀਂ ਸੁਣੀ। ਇੱਕ ਇਕੱਲੇ ਕਾਰਪੋਰੇਟ ਦੀਆਂ ਨੀਤੀਆਂ ਦੇ ਥੱਲੇ ਹੀ ਆਪਦਾ ਕੰਮ ਕਰਦੀ ਰਹੀ ਹੈ। ਤੇ ਇਹਨਾਂ ਨੂੰ ਚੱਲਦੇ ਕਰਨ ਵਾਸਤੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਅਪੀਲ ਵੀ ਕਰਾਂਗੇ, ਤਾਂ ਜੋ ਜਿਹੜੇ ਇਹੋ ਜਿਹੇ ਭ੍ਰਿਸ਼ਟ ਲੀਡਰ ਹੈ, ਇਹਨਾਂ ਨੂੰ ਕਿਨਾਰਾ ਕੀਤਾ ਜਾਵੇ, ਤਾਂ ਜੋ ਜਿਹੜੇ ਦੇਸ਼ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਵੇਚ ਕੇ ਦੇਸ਼ ਨੂੰ ਕੰਗਾਲੀ ਦੇ ਰਾਹ 'ਤੇ ਪਾ ਰਹੇ ਆ।
ਕਿੰਨੇ ਦਿਨ ਦਾ ਪ੍ਰੋਗਰਾਮ ਲਿਖਿਆ ਗਿਆ ਜੀ?
ਇਹ ਇੱਕ ਦਿਨ ਦੀ ਮਹਾ ਪੰਚਾਇਤ ਰੱਖੀ ਗਈ ਹੈ ਜਿਹੜੀ ਇਹ ਇੱਕ, ਕਿਉਂਕਿ ਚੋਣ ਜਾਬਤੇ ਦੇ ਸਾਲ ਨੇੜੇ ਆ, ਜਿਹੜੇ ਕਰਕੇ ਲਗਾਤਾਰ ਸੰਯੁਕਤ ਮੋਰਚੇ ਵੱਲੋਂ ਹਰੇਕ ਪ੍ਰੋਗਰਾਮ ਵੱਡੇ ਪੱਧਰ ਤੇ ਦਿੱਤਾ ਗਿਆ ਪਿਛਲੇ ਲੰਮੇ ਸਮੇਂ ਤੋਂ। ਉਸੇ ਤਹਿਤ ਹੀ ਜਿਹੜਾ ਅੱਜ ਦਾ ਇਹ 14 ਦਾ ਜਿਹੜਾ ਮਾਰਚ ਦਾ ਪ੍ਰੋਗਰਾਮ ਰੱਖਿਆ ਇੱਕ ਮਹਾ ਪੰਚਾਇਤ ਦੇ ਰੂਪ 'ਚ, ਉਹ ਸਰਕਾਰ ਨੇ ਜਿਹੜੇ ਹੁਣ ਤੱਕ ਮੰਗਾਂ ਨਹੀਂ ਮੰਨੀਆਂ, ਉਹ ਲੋਕਾਂ ਦੇ ਮੂਹਰੇ ਉਜਾਗਰ ਕਰਨ ਵਾਸਤੇ ਜਿਹੜੀ ਇਹ ਮਹਾ ਪੰਚਾਇਤ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ।